ਪੈਰ ਦੀ ਅੱਡੀ ਦੀ ਹੱਡੀ ਜਦੋਂ ਵੱਧ ਜਾਂਦੀ ਹੈ, ਇਸ ਜਗ੍ਹਾ ਤੇ ਦਰਦ ਹੁੰਦਾ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਅੱਡੀ ਦੇ ਦਰਦ ਬਾਰੇ। ਅਗਰ ਤੁਹਾਨੂੰ ਅੱਡੀ ਦਾ ਦਰਦ ਹੈ ਤਾਂ ਉਸ ਨੂੰ ਕਿਵੇਂ ਠੀਕ ਕਰਨਾ ਹੈ। ਬੜੀਆਂ ਆਸਾਨ ਕਸਰਤਾਂ ਨੇ। ਦਰਅਸਲ ਹੁੰਦਾ ਕੀ ਹੈ, ਤੁਹਾਨੂੰ ਡਾਇਗਰਾਮ ਬਣਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਓ ਪਹਿਲਾਂ ਡਾਇਗਰਾਮ ਦੇਖੋ। ਤੁਸੀਂ ਦੇਖੋ, ਇਹ ਆ ਗਈ ਆਪਣੀ ਹੀਲ ਬੋਨ, ਜਿੱਥੋਂ ਇਹ ਸ਼ੁਰੂ ਹੁੰਦਾ ਅੱਡੀ ਦਾ, ਜਿਸ ਨੂੰ ਦਰਦ ਕਿਹਾ ਜਾਂਦਾ ਹੈ, ਔਰ ਇੱਥੋਂ ਸ਼ੁਰੂ ਹੋ ਕੇ ਇਹ ਪੈਰਾਂ ਦੀਆਂ ਉਂਗਲਾਂ ਅੰਗੂਠੇ ਤੱਕ ਜਾਂਦਾ। ਇਦਾਂ ਹੁੰਦਾ ਆਪਣਾ ਪਲਾਂਟਰ ਫੇਸ਼ੀਆ, ਜਿਸ ਨੂੰ ਪਲਾਂਟਰ ਫੇਸ਼ੀਆਟਿਸ ਕਹਿ ਦਿੰਦੇ ਆ। ਇਸ ਦੀ ਜਦੋਂ ਇਨਫਲੇਮੇਸ਼ਨ ਹੋ ਜਾਂਦੀ ਹੈ ਇਸ ਜਗ੍ਹਾ ਤੇ, ਆਪਣੀ ਹੀਲ ਸਪਰ ਜਦੋਂ ਆਪਣੀ ਬਣਨਾ ਸ਼ੁਰੂ ਹੋ ਜਾਵੇ, ਹੱਡੀ ਵਧਣੀ ਸ਼ੁਰੂ ਹੋ ਜਾਵੇ ਆਪਣੀ ਅੱਡੀ ਦੀ, ਉਦੋਂ ਇਸ ਜਗ੍ਹਾ ਤੇ ਸਭ ਤੋਂ ਪਹਿਲਾਂ ਆਪਣੀ ਇਨਫਲੇਮੇਸ਼ਨ ਹੁੰਦੀ ਹੈ ਔਰ ਸਵੇਰੇ ਸਵੇਰੇ ਜਦੋਂ ਆਪਾਂ ਉੱਠਦੇ ਹਾਂ, ਆਪਣੇ ਤੋਂ ਉੱਠਿਆ ਨਹੀਂ ਜਾਂਦਾ ਔਰ ਆਪਣੇ ਦਰਦ ਸ਼ੁਰੂ ਹੋ ਜਾਂਦਾ। ਸੋ ਇਸੇ ਕਰਕੇ ਇਸ ਨੂੰ ਆਪਾਂ ਕਿਵੇਂ ਠੀਕ ਕਰਾਂਗੇ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਉਹੀ ਕਸਰਤਾਂ ਦੱਸਾਂਗੇ ਔਰ ਕਿਹੜੀ ਚੱਪਲ ਪਾਉਣੀ ਚਾਹੀਦੀ ਆ ਤਾਂ ਕਿ ਆਪਣਾ ਅੱਡੀ ਦਾ ਦਰਦ ਬਿਲਕੁਲ ਠੀਕ ਹੋ ਜਾਵੇ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਤੇ ਫੋਲੋ ਜ਼ਰੂਰ ਕਰੋ। YouTube channel doctor Gursher vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਅੱਡੀ ਦਰਦ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਮਾਲਿਸ਼ ਕਰਨੀ ਹੈ, ਮਸਾਜ ਕਰਨੀ ਹੈ। ਤੁਸੀਂ ਕੋਈ ਵੀ ਲੋਸ਼ਨ, ਕੋਈ ਵੀ ਕਰੀਮ ਤੁਸੀਂ ਲੈ ਲਓ ਔਰ ਇਸ ਨੂੰ ਤੁਸੀਂ ਇਸ ਜਗ੍ਹਾ ਤੇ ਲਾਓ ਔਰ ਇਸ ਨੂੰ ਤੁਸੀਂ 2 ਤੋਂ 3 ਮਿੰਟ ਐਦਾਂ ਕਰਕੇ ਮਸਾਜ ਕਰਨੀ ਹੈ ਤਾਂ ਕਿ ਜਿਹੜਾ ਪਲਾਂਟਰ ਫੇਸ਼ੀਆ ਉਹ ਰਿਲੀਜ਼ ਹੋ ਜਾਵੇ। ਇਸ ਨਾਲ ਕੀ ਹੈ, ਕਿਉਂਕਿ ਟਾਈਟ ਹੋ ਜਾਂਦਾ, ਜਿਸ ਕਰਕੇ ਆਪਣੇ ਦਰਦ ਸ਼ੁਰੂ ਹੁੰਦਾ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਰਿਲੀਜ਼ ਕਰਾਂਗੇ। 2 ਤੋਂ 3 ਮਿੰਟ ਤੁਸੀਂ ਗੂਠਿਆਂ ਨਾਲ ਹਲਕੀ ਹਲਕੀ ਮਸਾਜ ਕਰਨੀ ਹੈ ਔਰ ਇਸ ਨਾਲ ਤੁਹਾਡਾ ਜਿਹੜਾ ਦਰਦ ਹੈ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਇਹ ਹੋ ਗਈ ਤੁਹਾਡਾ ਨੰਬਰ 1 ਪਾਰਟ। ਸੈਕੰਡ ਪਾਰਟ 'ਚ ਆਪਾਂ ਕੀ ਕਰਾਂਗੇ, ਆਪਾਂ ਜਿਹੜਾ ਪਲਾਂਟਰ ਫੇਸ਼ੀਆ ਇਸ ਨੂੰ ਆਪਾਂ ਸਟ੍ਰੈਚ ਕਰਾਂਗੇ। ਕਿਵੇਂ ਸਟ੍ਰੈਚ ਕਰ ਸਕਦੇ ਹਾਂ? ਤੁਸੀਂ ਦੇਖੋ, ਇੱਕ ਹੱਥ ਇੱਥੇ ਰੱਖ ਲੈਣਾ, ਇੱਕ ਅੱਡੀ ਤੇ, ਔਰ ਇਦਾਂ ਜ਼ੋਰ ਦੀ ਇਸ ਨੂੰ ਆਪਾਂ ਸਟ੍ਰੈਚ ਕਰ ਦੇਣਾ।
ਹੱਥ ਸਲਿੱਪ ਕਰ ਰਹੇ ਆ, ਦੂਸਰੇ ਪੈਰ ਤੇ ਤੁਹਾਨੂੰ ਕਰਕੇ ਦਿਖਾਉਂਦੇ ਆ। ਆਪਾਂ ਕੀ ਕਰਾਂਗੇ, ਇੱਥੋਂ ਪੈਰ ਫੜ ਲੈਣਾ ਔਰ ਅੱਡੀ ਫੜ ਲੈਣੀ ਆ ਔਰ ਜ਼ੋਰ ਦੀ ਇਦਾਂ ਸਟ੍ਰੈਚ ਕਰ ਦੇਣਾ। ਇਸ ਜਗ੍ਹਾ ਤੇ ਖਿੱਚ ਪਏਗੀ, 10 ਸੈਕਿੰਡ ਹੋਲਡ ਕਰਾਂਗੇ ਆਪਾਂ, ਫਿਰ ਆਪਾਂ ਰਿਲੈਕਸ ਕਰਾਂਗੇ। ਅਸਲ ਦੇ ਵਿੱਚ ਜਿਹੜਾ ਪਲਾਂਟਰ ਫੇਸ਼ੀਆ ਨਾ, ਇਹਦਾ ਕੰਮ ਕੀ ਹੈ? ਆਰਕ ਬਣਾਉਣਾ, ਇਹ ਜਗ੍ਹਾ ਤੇ ਆਰਕ ਬਣਾਉਣਾ। ਜਦੋਂ ਤੁਸੀਂ ਦੇਖਿਆ ਹੋਣਾ ਜਿਨ੍ਹਾਂ ਦੇ ਫਲੈਟ ਫੀਟ ਹੁੰਦੇ ਨੇ ਉਹਨਾਂ ਦੇ ਅੱਡੀ 'ਚ ਦਰਦ ਜ਼ਿਆਦਾ ਹੁੰਦਾ। ਸੋ ਆਪਣਾ ਜਿਵੇਂ ਇਹ ਨਾਰਮਲ ਫੁੱਟ ਹੈ, ਇਸ ਦੇ ਵਿੱਚ ਆਰਕ ਹੈ, ਜਿਨ੍ਹਾਂ ਦੇ ਫਲੈਟ ਫੀਟ ਹੁੰਦੇ ਆ ਉਹਨਾਂ ਦੇ ਜਿਹੜਾ ਪਲਾਂਟਰ ਫੇਸ਼ੀਆ ਉਹ ਜ਼ਿਆਦਾ ਟਾਈਟ ਹੁੰਦਾ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਰਿਲੀਜ਼ ਕਰਨ ਲੱਗੇ ਹਾਂ। ਇੱਕ ਹੱਥ ਅੱਡੀ ਤੇ, ਇੱਕ ਆਪਣੇ ਪੰਜੇ ਤੇ ਔਰ ਜ਼ੋਰ ਦੀ ਸਟ੍ਰੈਚ ਕਰ ਦੇਣਾ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10। ਫਿਰ ਸਟ੍ਰੈਚ ਕਰਾਂਗੇ। 1 2 3 4 5 6 7 8 9 10, then relax. ਇਸ ਦੇ ਤੁਸੀਂ 6 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ ਜਿਸ ਦੇ ਵਿੱਚ ਤੁਸੀਂ ਇਸ ਨੂੰ ਸਟ੍ਰੈਚ ਕੀਤਾ ਆਪਣਾ ਪਲਾਂਟਰ ਫੇਸ਼ੀਆ। ਤੀਜੇ ਨੰਬਰ ਤੇ ਵੀ ਆਪਾਂ ਸਟ੍ਰੈਚ ਕਰਨਾ, ਇਸ ਦੇ ਵਿੱਚ ਆਪਾਂ ਸਟ੍ਰੈਚ ਕਰਾਂਗੇ ਆਪਣੇ ਪਿੰਜਣੀ ਦੇ ਮਸਲਸ, ਆਹ ਵਾਲੇ ਕਾਫ ਮਸਲ, ਕਿਉਂਕਿ ਬਹੁਤੇ ਪੇਸ਼ੈਂਟਸ ਦੇ ਕਾਫ ਮਸਲ ਟਾਈਟ ਹੋਣ ਕਰਕੇ ਹੀ ਅੱਡੀ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਸੋ ਆਪਾਂ ਇਸ ਦਾ ਵੀ ਧਿਆਨ ਰੱਖਣਾ। ਇਸ ਨੂੰ ਆਪਾਂ ਸਟ੍ਰੈਚ ਕਰਨ ਲਈ ਆਪਾਂ ਨੂੰ ਕੀ ਚਾਹੀਦਾ? ਇੱਕ ਤੌਲੀਆ ਚਾਹੀਦਾ ਹੋਏਗਾ ਔਰ ਤੌਲੀਏ ਦੀ ਮਦਦ ਨਾਲ ਆਪਾਂ ਇਸ ਨੂੰ ਸਟ੍ਰੈਚ ਕਰਾਂਗੇ। ਦੇਖੋ, ਤੌਲੀਆ ਥੱਲੇ ਵਿਛਾ ਲੈਣਾ, ਪੈਰ ਇੱਥੇ ਰੱਖਾਂਗੇ ਔਰ ਇਸ ਨੂੰ ਆਪਾਂ ਜ਼ੋਰ ਦੀ ਇੱਦਾਂ ਸਟ੍ਰੈਚ ਕਰ ਦੇਣਾ। ਇਸ ਜਗ੍ਹਾ ਤੇ ਦੇਖੋ ਤੁਸੀਂ ਖਿੱਚ ਪੈ ਰਹੀ ਹੈ ਔਰ 15 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10 11 12 13 14 15, then relax. ਇਸ ਜਗ੍ਹਾ ਤੇ ਖਿੱਚ ਪਏਗੀ, ਇਸ ਦੇ ਤੁਸੀਂ ਗਿਣ ਕੇ 6 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ ਜਿਸ ਦੇ ਵਿੱਚ ਤੁਸੀਂ ਪਿੰਜਣੀ ਨੂੰ ਸਟ੍ਰੈਚ ਕੀਤਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ ਉਹ ਹੈਗੀ ਆ ਤੁਸੀਂ ਖੜ੍ਹ ਕੇ ਕਰਨੀ ਆ, that is heel raise exercise, ਮਤਲਬ ਅੱਡੀਆਂ ਆਪਾਂ ਉੱਪਰ ਚੱਕਾਂਗੇ ਔਰ ਇਹ ਕਸਰਤ ਕਰਨ ਲਈ ਤੁਹਾਨੂੰ ਕਿਸੇ ਵੀ ਪੌੜੀਆਂ ਦੇ ਸਟੈਪ ਤੇ ਖੜਨਾ ਪੈਣਾ। ਇੱਦਾਂ ਤੁਸੀਂ ਆਪਣੇ ਕਿਸੇ ਸਟੈਪ ਤੇ ਖੜ੍ਹ ਜਾਓਗੇ ਔਰ ਪਜਾਮਾ ਇੱਕ ਵਾਰ ਆਪਾਂ ਉੱਪਰ ਕਰ ਲਈਏ ਚੰਗੀ ਤਰ੍ਹਾਂ ਤਾਂ ਕਿ ਤੁਹਾਨੂੰ ਦਿਖੇ। ਦੇਖੋ ਤੁਸੀਂ, ਲਓ ਜੀ, ਦੇਖੋ ਐਜ ਤੇ ਆ ਗਏ ਔਰ ਤੁਸੀਂ ਧਿਆਨ ਨਾਲ ਕਰਨਾ, ਆਪਦੀ ਪੌੜੀਆਂ ਦੀ ਜਿਹੜੀ ਆਪਣੀ ਚੜ੍ਹਨ ਵਾਲੀ ਸਪੋਰਟ ਹੁੰਦੀ ਹੈ ਉਸ ਨੂੰ ਫੜ ਲਓਗੇ ਔਰ ਉੱਪਰ ਥੱਲੇ ਕਰੋਗੇ ਇੱਦਾਂ। 1, ਫਿਰ 2, 3, 4, ਪੂਰਾ ਥੱਲੇ ਜਾਣਾ ਵੱਧ ਤੋਂ ਵੱਧ। ਜਦੋਂ ਥੱਲੇ ਜਾਓਗੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ ਔਰ ਇੱਥੇ 15 ਸੈਕਿੰਡ ਆਪਾਂ ਹੋਲਡ ਕਰਾਂਗੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਤੁਸੀਂ 5 ਤੋਂ 6 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਸੋ ਇਹ ਸਨ ਕਸਰਤਾਂ, ਸਿਰਫ 4 ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਅੱਡੀ ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਔਰ ਇਹ ਆ ਗਈ ਗੱਲ ਚੱਪਲ ਦੀ। ਦੇਖੋ, ਤੁਸੀਂ ਜਿਹੜੀ ਚੱਪਲ ਪਾਉਣੀ ਹੈ ਉਹ ਵੈਜ ਸ਼ੇਪ ਪਾਉਣੀ ਹੈ। ਇਸ ਦੇ ਵਿੱਚ ਜਿਹੜੀ ਅੱਡੀ ਹੈ ਉਹ ਉੱਚੀ ਹੈ ਔਰ ਅੱਗਿਓਂ ਨੀਵੀਂ ਹੈ। ਅਗਰ ਤੁਸੀਂ ਇਹ ਚੱਪਲ ਪਾਓਗੇ, ਸਾਰਾ ਭਾਰ ਅੱਗੇ ਉਂਗਲਾਂ ਤੇ ਆਏਗਾ ਔਰ ਇਸ ਕਰਕੇ ਆਪਾਂ ਤੁਹਾਨੂੰ ਰਿਕਮੈਂਡ ਕਰਦੇ ਹਾਂ ਵੀ ਕਿਸੇ ਵੀ ਬ੍ਰਾਂਡ ਦੀ ਪਾਓ, ਵੈਜ ਸ਼ੇਪ ਚੱਪਲ ਪਾਓ। 90 ਦਿਨ ਤੁਸੀਂ ਚੱਪਲ ਪਾ ਕੇ ਰੱਖੋਗੇ, ਤੁਸੀਂ ਅੱਡੀ ਦੇ ਦਰਦ ਨੂੰ ਠੀਕ ਕਰ ਸਕਦੇ ਹੋ। 90 ਦਿਨ ਮਤਲਬ ਅਗਰ ਤੁਸੀਂ ਨਾਰਮਲ ਚੱਪਲ ਪਾਉਂਦੇ ਹੋ, ਨੰਗੇ ਪੈਰੀ ਚੱਲਦੇ ਹੋ, ਤਾਂ ਤੁਹਾਡਾ ਡਾਇਰੈਕਟ ਜਿੱਥੇ ਤੁਹਾਡਾ ਬੋਨੀ ਸਪਰ ਹੁੰਦਾ ਹੈ, ਜਿੱਥੇ ਇਨਫਲੇਮੇਸ਼ਨ ਹੋਈ ਹੁੰਦੀ ਹੈ, ਉੱਥੇ ਸਟ੍ਰੇਨ ਪੈਂਦਾ, ਜਿਸ ਕਰਕੇ ਆਪਣੇ ਦਰਦ ਰਹਿੰਦਾ। ਸੋ ਅਗਰ ਆਪਾਂ ਉੱਥੇ ਰਿਲੈਕਸ ਕਰ ਦਾਂਗੇ, ਉੱਥੇ ਆਪਣਾ ਭਾਰ ਹੀ ਨਹੀਂ ਆਊਗਾ, ਤਾਂ ਆਪਣੇ ਦਰਦ ਘਟਣਾ ਸ਼ੁਰੂ ਹੋ ਜਾਏਗਾ। 90 ਦਿਨਾਂ ਦੇ ਵਿੱਚ ਜਿਹੜਾ ਅੱਡੀ ਦਾ ਦਰਦ ਹੈ ਉਹ ਬਿਲਕੁਲ ਠੀਕ ਹੋ ਜਾਂਦਾ, ਅਗਰ ਆਪਾਂ ਮਤਲਬ ਚੱਪਲ ਪਾਉਣੀ ਸ਼ੁਰੂ ਕਰਦੇ ਹਾਂ ਵੈਜ ਸ਼ੇਪ। ਸੋ ਇਹ ਆਪਣੀ ਸਲਾਹ ਸੀ ਵੀ ਚੱਪਲ ਕਿਹੜੀ ਪਾਉਣੀ ਆ, ਤੁਹਾਨੂੰ ਕਸਰਤਾਂ ਦੱਸੀਆਂ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।